R K Beauty.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਆਪਣੀ ਹੋ ਗਈ ਆ ਮਾਰਨਿੰਗ, ਹੁਣ ਤਾਂ ਵੈਸੇ ਬਾਰਾਂ ਵਜੇ ਚੱਲੇ। ਅੱਜ ਛੁੱਟੀ ਸੀ ਬੱਚਿਆਂ ਨੂੰ ਵੀ ਤੇ ਆਪਾਂ ਤਾਂ ਚਲੋ ਛੁੱਟੀ ਤੇ ਹੀ ਆ, ਘਰੇ ਹੀ ਸੀਗੇ ਸਾਰੇ ਬੱਚੇ। ਇੱਕ ਬੱਚਾ ਖੇਲ ਰਿਹਾ ਆ ਦਰੀ ਤੇ ਬੈਠ ਕੇ ਤੇ ਦੂਜੇ ਬੱਚੇ ਨੇ ਕੇਸੀ ਇਸ਼ਨਾਨ ਕੀਤਾ ਹੋਇਆ ਆ, ਪਲਕਾਂ ਧੋਤੀਆਂ ਆਪਣੀਆਂ ਤੇ ਉਹ ਵੀ ਆਪਣਾ ਕੰਮ ਕਰਦਾ ਪਿਆ ਆ। ਤੇ ਮੈਂ ਵੀ ਇੱਧਰ ਕੱਪੜੇ ਕੁੱਪੜੇ ਧੋ ਕੇ ਜਿਹੜੇ ਧੋਣ ਵਾਲੇ ਸੀ, ਤਾਰਾਂ ਭਰ ਦਿੱਤੀਆਂ, ਪਾ ਦਿਖਾਤਾ ਵਾ। ਤੇ ਮੈਂ ਕਿਹਾ ਚੱਲ ਵਲੌਗ ਦੀ ਸ਼ੁਰੂਆਤ ਕਰ ਲਈਏ, UPDATE ਦੇ ਦਈਏ ਤੁਹਾਨੂੰ। ਕੀ UPDATE ਹੈਗੀ ਆ? UPDATE ਇਹ ਹੈਗੀ ਆ ਕਿ ਟੈਚੀ ਹੋ ਗਿਆ ਪੈਕ ਤੇ ਬਸ ਹੁਣ ਤਿਆਰੀ ਆ, ਆਪਾਂ ਛੇਤੀ ਹੀ ਛੇਤੀ ਹੀ ਚੱਲ ਜਾਣਾ ਆ। ਵਲੌਗਾਂ ਰਾਹੀਂ ਤੁਸੀਂ ਸਾਰਾ ਕੁਝ ਦੇਖ ਹੀ ਲੈਣਾ ਆ, ਨਾਲ ਨਾਲ ਤੁਹਾਨੂੰ UPDATE ਮਿਲੀ ਜਾਣੀ ਆ। ਸੋ ਐਕਸਾਈਟਮੈਂਟ ਵੀ ਬਹੁਤ ਆ ਤੇ ਘਬਰਾਹਟ ਜੀ ਵੀ ਬਹੁਤ ਹੁੰਦੀ ਆ। ਤੇ ਹੁਣ ਕਾਫੀ ਚਿਰ ਬਾਅਦ ਚੱਲੇ ਆ, ਹੁੰਦਾ ਆ ਇਦਾਂ ਹੀ ਘਬਰਾਹਟ ਜੀ ਹੁੰਦੀ, ਦਿਲ ਘਟੀ ਜਾਂਦਾ ਆ, ਪਤਾ ਨਹੀਂ ਕੀ ਨਰਵਸਨੈਸ ਆ ਕਿ ਕੀ ਆ। ਤੁਸੀਂ ਵੀ ਦੱਸਿਓ ਜਦੋਂ ਤੁਸੀਂ ਇੰਡੀਆ ਨੂੰ, ਪੰਜਾਬ ਨੂੰ, ਆਪਣੇ ਘਰ ਨੂੰ ਜਾਂਦੇ, ਕਿੱਦਾਂ ਦੀ ਫੀਲਿੰਗ ਹੁੰਦੀ ਆ? ਅਜੇ ਤਾਂ ਉੱਧਰੋਂ ਆਉਣ ਵੇਲੇ ਫੀਲਿੰਗ ਜਿਹੜੀ ਬੈਡ ਹੁੰਦੀ ਆ, ਉਹ ਬਹੁਤ ਦਿਲ ਦੁਖਦਾ। ਥੋੜੇ ਦਿਨ ਪਹਿਲਾਂ ਦਿਲ ਨੂੰ ਕੁਛ ਹੋਣਾ ਸ਼ੁਰੂ ਹੋ ਜਾਂਦਾ ਹੁੰਦਾ ਆ, ਜਦੋਂ ਮਾਪਿਆਂ ਦੀਆਂ ਅੱਖਾਂ 'ਚ ਹੰਝੂ ਦੇਖੀਦੇ ਤੋਰਨ ਵੇਲੇ, ਉਹ ਉਦਾਸ ਹੋ ਜਾਂਦੇ ਆ, ਕਿਉਂਕਿ ਸਾਰਿਆਂ ਦੇ ਮਾਪੇ ਸਾਰਿਆਂ ਦੇ ਕੋਲ ਨਹੀਂ ਹੈਗੇ। ਜੇ ਕੁੜੀਆਂ ਕਹਿ ਦਿੰਦੀਆਂ ਆ ਕਿ ਸਾਡੇ ਮਾਪੇ ਨਹੀਂ ਸਾਡੇ ਕੋਲ, ਤੇ ਮੁੰਡੇ ਵੀ ਆਪਣੇ ਮਾਪੇ ਨੂੰ ਛੱਡ ਕੇ ਹੀ ਆਏ ਹੋਏ ਆ, ਜਿਹੜੇ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸੇ ਹੋਏ ਆ। ਮਾਪੇ ਸਾਰਿਆਂ ਦੇ ਦੂਰ ਹੀ ਆ, ਕੋਲ ਕਿਸੇ ਦੇ ਨਹੀਂ, ਸਿਰਫ ਇਹਨਾਂ ਦੇ ਮਾਪੇ ਕੋਲ ਆ, ਹਨਾ, ਇਹਨਾਂ ਦੀ ਇਹਨਾਂ ਦੇ ਇਹਦੇ ਮੰਮੀ ਪਾਪਾ ਕੋਲ ਆ। ਜਦੋਂ ਇਹ ਵੱਡੇ ਹੋ ਗਏ, ਆਪਣੀ ਲਾਈਫ ਸੈੱਟ ਕਰਨੀ ਹੋਈ, ਫਿਰ ਇਹਨਾਂ ਨੇ ਵੀ ਪਤਾ ਨਹੀਂ ਛੱਡ ਕੇ ਚੱਲ ਜਾਣਾ ਕਿ ਕਿੱਦਾਂ ਆ, ਰੱਬ ਜਾਣਦਾ।
ਮੈਂ ਕੁਝ ਮੈਂ ਕੁਝ ਦੱਸਣਾ।
ਹਾਂਜੀ,
ਮੈਂ ਕੀ ਪਿਊ ਸਬਸਕ੍ਰਾਈਬਰ ਦੀ ਵੇਕੀ ਬੌਟਸ ਮੈਂ ਕੋ ਗੈਟ ਕਰ ਮੈਂ ਔਨ ਕੋਨੇ walmart dot com Walmart Target
ਹਾਂ, ਔਨ ਹਾਂ ਠੀਕ ਆ। ਜੇ ਇਹਦੇ ਜੇ ਇਹਦੇ ਜ਼ਿਆਦਾ ਸਬਸਕ੍ਰਾਈਬਰ ਹੋਏ ਤੇ ਇਹਨੇ ਆਪਣੇ ਖਿਡੌਣੇ ਬਣਾਇਆ ਕਰਨੇ, ਉਹਨਾਂ ਤੇ ਨਵਰਾਜ ਦਾ ਨਾਂ ਹੋਇਆ ਕਰੂਗਾ, Navraj words
toys.
toys. Okay, information ਮੈਂ ਦੇ ਦਿੱਤੀ ਤੁਹਾਨੂੰ, ਸਬਸਕ੍ਰਾਈਬ ਕਰ ਲਓ ਨਵਰਾਜ ਦਾ ਚੈਨਲ, ਮੈਂਸ਼ਨ ਕਰ ਦਿਆਂਗੇ ਤੁਹਾਨੂੰ।
Come and riot.
YouTube family ਵਾਲਿਓ ਸਬਸਕ੍ਰਾਈਬ ਕਰ ਲਓ, Facebook ਵਾਲਿਓ ਪੇਜ ਨੂੰ ਫੋਲੋ ਕਰ ਲਓ। ਮੇਰਾ ਪੁੱਤ ਬਹੁਤ ਐਕਸਾਈਟਡ ਆ, ਹਨਾ।
ਹਾਂਜੀ।
ਉਦੋਂ ਨਿੱਕਾ ਜਿਹਾ ਸੀ ਜਦੋਂ ਪਹਿਲਾਂ ਗਿਆ ਸੀ, ਹੁਣ ਵੱਡਾ ਆ, ਹਨਾ।
ਹਮ।
ਅੱਧੇ ਫੈਮਿਲੀ ਮੈਂਬਰਸ ਸਾਡੇ ਉੱਥੇ ਨਹੀਂ ਹੈਗੇ, ਉਹ ਵੀ ਹੋਰਨਾਂ ਕੰਟਰੀਆਂ 'ਚ ਮੂਵ ਹੋ ਗਏ ਆ। ਚਲੋ ਦੇਖਦੇ ਆ ਕਿੱਦਾਂ ਦਾ ਐਕਸਪੀਰੀਅੰਸ ਹੁੰਦਾ ਹੈ, ਮਿਲਦੇ ਆ ਜਲਦੀ ਹੀ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤੇ ਲਾਈਕ ਕਰ ਦਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਆ ਜਦੋਂ ਕੋਈ ਬੜੇ ਪਿਆਰ ਨਾਲ ਕਹਿੰਦਾ ਬੇਟਾ ਜੀ ਵੀਡੀਓ ਬਹੁਤ ਸੋਹਣੀ ਸੀ, ਬੜਾ ਵਧੀਆ ਲੱਗਾ, ਬੜੀ ਖੁਸ਼ੀ ਹੁੰਦੀ ਦਿਲ ਨੂੰ ਕਿ ਸਾਡੇ ਬਜ਼ੁਰਗ, ਸਾਡੇ ਸਿਆਣੇ, ਸਾਡੇ ਆਂਟੀ ਅੰਕਲ ਸਾਨੂੰ ਵੇਖਦੇ ਆ ਵੀਡੀਓ ਦੇ ਵਿੱਚ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਦਿਲ ਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਚੰਗੇ ਕਮੈਂਟ ਕਰਦੇ, ਲੋਕਾਂ ਦੀ ਸੋਚ ਕਿੰਨੀ ਚੰਗੀ ਆ। ਮਾੜਾ ਕਮੈਂਟ ਨਾ ਕਰਿਆ ਕਰੋ ਕਿਸੇ ਨੂੰ। ਜੇ ਕੋਈ ਚੀਜ਼ ਨਹੀਂ ਚੰਗੀ ਲੱਗਦੀ ਹੁੰਦੀ ਤੇ ਚੰਗੇ ਤਰੀਕੇ ਨਾਲ ਆਪਾਂ ਕਿਸੇ ਨੂੰ ਐਕਸਪਲੇਨ ਕਰ ਸਕਦੇ ਆ। ਮੈਨੂੰ ਕਿਸੇ ਨੇ ਐਕਸਪਲੇਨ ਕੀਤਾ ਸੀ, ਮੇਰਾ ਸਿਰ ਨੰਗਾ ਸੀ ਕਿਸੇ ਵੀਡੀਓ ਦੇ ਵਿੱਚ, ਵਾਹਿਗੁਰੂ ਦੀ ਗੱਲ ਹੁੰਦੀ ਪਈ ਸੀ, ਉਹਨਾਂ ਨੇ ਕਿਹਾ ਸੀ ਬੀਬਾ ਜੀ ਸਿਰ ਢੱਕ ਲੈਂਦੇ ਵੀ ਪਰਮਾਤਮਾ ਦੀ ਮਰਿਆਦਾ ਨੂੰ ਨਾ ਭੰਗ ਕਰੋ। ਇਹ ਗੁੱਸਾ ਗਿਲਾ ਨਹੀਂ, ਇਹ 'ਚ ਗਲਤੀ ਆ, ਮੰਨਣੀ ਚਾਹੀਦੀ। ਆਪਾਂ ਅਗਲੀ ਵੀਡੀਓ ਸਿਰ ਢੱਕ ਕੇ ਬਣਾਤੀ। ਇਨਸਾਨ ਗਲਤੀਆਂ ਦਾ ਪੁਤਲਾ, ਛੋਟੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ ਆ। ਚਲੋ ਸੌਰੀ ਆ ਜੇ ਸਾਥੋਂ ਕੋਈ ਗਲਤੀ ਹੋ ਜਾਵੇ ਤਾਂ ਮਾਫ ਕਰਿਓ, ਆਪਣੇ ਬੱਚੇ ਭੈਣ ਭਰਾ ਛੋਟੇ ਸਮਝ ਕੇ ਮਾਫ ਕਰ ਸਕਦੇ ਤੁਸੀਂ। ਅੱਗੇ ਤੋਂ ਬੰਦਾ ਉਹ ਗਲਤੀ ਨੂੰ ਨਹੀਂ ਦੁਹਰਾਉਂਦਾ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਜਲਦੀ ਹੀ ਮਿਲਾਂਗੇ। ਤਦ ਤੱਕ ਦੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।